ਜੇ ਉਹਨਾਂ ਦਾ ਬਚਨ ਮੰਨਦੇ ਆ, ਗੁਰੂ ਰਾਮਦਾਸ ਮਹਾਰਾਜ ਜੀ ਕਹਿ ਰਹੇ ਹਨ ਕਿ ਭਾਈ ਪਰਮਾਤਮਾ ਦਾ ਨਾਮ ਸਿਮਰ। ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਹਾ ਤੇ ਅੰਦਾਜ਼ਾ ਲਾਓ ਕਿ ਸਿਮਰਨ ਦੇ ਵਿੱਚ ਕਿੰਨੀ ਕੁ ਤਾਕਤ ਹੋਏਗੀ। ਆਖੋ ਸਤਨਾਮ। ਸਿਮਰਨ ਵਿੱਚ ਤਾਕਤ ਹੈ, ਅਰਦਾਸ ਵਿੱਚ ਤਾਕਤ ਹੈ, ਪਰ ਸਾਡੇ ਭਰੋਸੇ ਵਿੱਚ ਤਾਕਤ ਨਹੀਂ ਹੈ। ਆਖੋ ਸਤਨਾਮ। ਭਰੋਸਾ, ਵਿਸ਼ਵਾਸ। ਅਰਦਾਸ ਬੜੀ ਦੁਨੀਆ ਕਰਦੀ ਹੈ। ਜਦੋਂ ਅਰਦਾਸ ਹੁੰਦੀ ਹੈ, ਬੜੇ ਲੋਕ ਅਰਦਾਸ ਵਿੱਚ ਖੜੇ ਹੁੰਦੇ ਨੇ, ਪਰ ਸਤ ਸੰਗਤ ਜੀ, ਕੁਝ ਵਿਰਲੇ ਮਨੁੱਖ ਹੁੰਦੇ ਨੇ ਜਿਹੜੇ ਮਨ ਕਰਕੇ ਅਰਦਾਸ ਵਿੱਚ ਹਾਜ਼ਰ ਹੁੰਦੇ ਨੇ, ਉਹਨਾਂ ਦੀ ਅਰਦਾਸ ਪੂਰੀ ਹੁੰਦੀ ਹੈ। ਆਖੋ ਸਤਨਾਮ। ਕਿਉਂਕਿ ਹਰ ਬੰਦਾ ਮਨ ਕਰਕੇ ਹਾਜ਼ਰ ਨਹੀਂ ਹੋ ਸਕਦਾ। ਕਈ ਵਾਰੀ ਸਰੀਰ ਹਾਜ਼ਰ ਹੁੰਦਾ ਹੈ, ਮਨ ਹਾਜ਼ਰ ਨਹੀਂ ਹੁੰਦਾ। ਸਰੀਰ ਇੱਥੇ ਬੈਠਾ ਹੁੰਦਾ ਹੈ, ਧਿਆਨ ਕਿਸੇ ਪਾਸੇ ਹੋਰ ਹੁੰਦਾ ਹੈ। ਸਰੀਰ ਇੱਥੇ ਹੁੰਦਾ ਹੈ, ਧਿਆਨ ਘਰ ਵਿੱਚ ਹੁੰਦਾ ਹੈ। ਇਸ ਕਰਕੇ ਅਰਦਾਸ ਤੇ ਵਿਸ਼ਵਾਸ, ਨਾਮ ਤੇ ਭਰੋਸਾ, ਗੁਰੂ ਤੇ ਭਰੋਸਾ ਜਿਹੜਾ ਕਰਦਾ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਉਹਦੇ ਦੁੱਖ ਮਿਟਾ ਦਿੰਦੇ ਆ। ਗੁਰੂ ਰਾਮਦਾਸ ਮਹਾਰਾਜ ਜੀ ਦਾ ਬਚਨ ਹੈ ਕਿ ਹਰ ਹਰ ਸਿਮਰ ਹੋ ਅਗਮ ਅਪਾਰਾ, ਜਿਸ ਸਿਮਰਤ ਦੁੱਖ ਮਿਟੈ ਹਮਾਰਾ। ਤੂੰ ਅਰਦਾਸ ਕਰਦਾ ਰਹਿ, ਬੜੇ ਕੱਖਾਂ ਤੋਂ ਲੱਖਾਂ ਤੱਕ ਪਹੁੰਚਾ ਤੇ ਉਹਨੇ, ਤੇ ਜਿਹੜੇ ਉਹਨੂੰ ਵਿਸਰ ਜਾਂਦੇ ਆ ਉਹ ਲੱਖਾਂ ਤੋਂ ਕੱਖਾਂ ਤੇ ਵੀ ਆ ਜਾਂਦੇ ਹਨ। ਭਿਖਾਰੀ ਤੇ ਰਾਜ ਕਰਾਵੈ ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ ਪੰਡਤ ਤੇ ਮੁਖਧਾਰੀ। ਪਰ ਉਹ ਦਇਆ ਬੜੀ ਕਰਦਾ ਹੈ, ਪਰ ਉਹ ਛੇਤੀ ਦੁੱਖ ਨਹੀਂ ਦਿੰਦਾ। ਦੁੱਖ ਜਦੋਂ ਬੰਦਾ ਕਰਮ ਬੀਜਦਾ ਨਾ, ਤੇ ਫਿਰ ਕਰਮਾਂ ਦੇ ਅਨੁਸਾਰ ਉਹਨੂੰ ਦੁੱਖ ਪ੍ਰਾਪਤ ਹੁੰਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਤੇ ਕਹਿੰਦੇ ਆ ਉਹਨੂੰ ਸਿਮਰਨ ਕਰਿਆ ਕਰ ਉਹਦਾ, ਜਿਸ ਸਿਮਰਤ, ਜਿਹਨੂੰ ਸਿਮਰ ਕੇ ਦੁੱਖ ਮਿਟ ਜਾਂਦੇ ਹਨ। ਬੜੀਆਂ ਸਮੱਸਿਆਵਾਂ ਹੁੰਦੀਆਂ ਨੇ ਘਰਾਂ ਵਿੱਚ। ਕੋਈ ਕਹਿੰਦਾ ਜੀ ਗਰੀਬੀ ਬੜੀ ਹੈ, ਕੋਈ ਕਹਿੰਦਾ ਜੀ ਬੱਚਾ ਕਹਿਣੇ ਵਿੱਚ ਨਹੀਂ ਹੈ, ਧੀਆਂ ਪੁੱਤਰ ਕਹਿਣੇ ਵਿੱਚ ਨਹੀਂ ਹਨ, ਕੋਈ ਕਹਿੰਦਾ ਜੀ ਘਰ ਵਿੱਚ ਬਣਦੀ ਕੋਈ ਨਹੀਂ।
ਕੋਈ ਕਹਿੰਦਾ ਜੀ, ਕੋਈ ਭੈਣ ਮਾਂ ਕੋਈ ਕਹਿੰਦੀ ਹੈ ਜੀ ਮੇਰਾ ਪੁੱਤਰ ਨਸ਼ਾ ਕਰਦਾ ਹੈ, ਕੋਈ ਬੀਬੀ ਕਹਿੰਦੀ ਹੈ ਮੇਰਾ ਪਤੀ। ਸਾਧ ਸੰਗਤ ਜੀ, ਸ੍ਰਿਸ਼ਟੀ ਦਾ ਮਾਲਕ ਇੱਕੋ ਹੀ ਹੈ ਪਰਮੇਸ਼ਵਰ। ਤੂੰ ਸ਼ਰਧਾ ਨਾਲ ਗੁਰੂ ਰਾਮਦਾਸ ਮਹਾਰਾਜ ਜੀ ਅੱਗੇ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰ। ਕਈ ਵਾਰੀ ਨਾ ਅਸੀਂ ਆਪਣੇ ਦਿਮਾਗ ਨਾਲ ਬਹੁਤ ਜ਼ੋਰ ਲਾਉਂਦੇ ਰਹਿੰਦੇ ਹਾਂ ਆਪਣੇ ਕੰਮ ਨੂੰ ਹੱਲ ਕਰਨ ਦੇ ਲਈ, ਤੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰ। ਪੁੱਤਰ ਕਹਿਣੇ ਚ ਨਹੀਂ, ਉਹਨੂੰ ਟੋਕਣ ਦੀ ਲੋੜ ਨਹੀਂ ਹੈ। ਪਤੀ ਨਸ਼ਾ ਕਰਦਾ ਹੈ, ਸ਼ਰਾਬ ਪੀਂਦਾ ਹੈ, ਬੜੇ ਦਿਨ ਰਾਤ ਸ਼ਰਾਬ ਪੀਂਦੇ ਹੈ। ਇੱਕ ਬੀਬੀ ਆਈ ਕਿ ਮੇਰਾ ਪਤੀ ਦਿਨ ਰਾਤ ਸ਼ਰਾਬ ਪੀਂਦਾ ਹੈ। ਸਤਸੰਗ ਹੁੰਦੀ ਸੀ ਕਿਤੇ, ਕਿਸੇ ਬਾਹਰ ਦੀ ਗੱਲ ਹੈ, ਕਿਸੇ ਗੁਰੂ ਕੇ ਕੀਰਤਨੀਆਂ ਕੋਲ, ਗੁਰਮੁਖਾਂ ਕੋਲ, ਸਾਧੂਆਂ ਕੋਲ ਕਹਿ ਲਈਏ, ਮਹਾਂਪੁਰਖਾਂ ਕੋਲ ਕਹਿ ਲਈਏ, ਆਈ ਕਿ ਮੈਂ ਬਹੁਤ ਦੁਖੀ ਹਾਂ। ਉਹਨਾਂ ਨੇ ਬੜੀ ਪਿਆਰੀ ਗੱਲ ਕਹੀ ਕਿ ਤੁਸੀਂ ਉਹਨੂੰ ਟੋਕਣਾ ਨਹੀਂ ਹੈ, ਕਿਉਂਕਿ ਬੱਚਾ ਹੈ ਭਾਵੇਂ ਵੱਡਾ ਹੈ, ਜਦੋਂ ਅਸੀਂ ਉਹਨੂੰ ਜ਼ਿਆਦਾ ਟੋਕਦੇ ਹਾਂ ਤਾਂ ਉਹ ਹਰਖ ਸਕਦਾ, ਉਹ ਗੁੱਸਾ ਕਰ ਸਕਦਾ, ਉਹ ਚਿੜ ਸਕਦਾ ਹੈ, ਕਿਉਂਕਿ ਔਗਣਹਾਰਾ ਮਨੁੱਖ ਨੂੰ ਜਦੋਂ ਅਸੀਂ ਰੋਕਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਉਹ ਜ਼ਿਆਦਾ ਹਰਖਦਾ ਹੈ। ਉਹਨੂੰ ਕਿਹਾ ਕਿ ਤੂੰ ਅਰਦਾਸ ਕਰ। ਬੜੇ ਕਰਵਾਉਂਦੇ ਆ, ਕੋਈ ਸਵਾ ਚਾਰ ਕਾਰਜ ਸ਼ੁੱਧ ਨਹੀਂ ਹੁੰਦਾ, ਕੋਈ ਸਾਢੇ ਚਾਰ ਵਜੇ ਆ ਕੇ ਅਰਦਾਸ ਗੁਰੂ ਦੇ ਚਰਨਾਂ ਵਿੱਚ ਅੰਮ੍ਰਿਤ ਵੇਲੇ ਇਕਾਗਰਤਾ ਨਾਲ ਅਰਦਾਸ ਕਰਵਾਉਂਦੇ ਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਜਾਂ ਅਰਦਾਸ ਕਰਦੇ ਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਉਹ ਤੇ ਰਹਿਮਤ ਕਰਦੇ ਆ। ਇਸ ਕਰਕੇ ਆਪਣੇ ਕਾਰਜ ਨੂੰ ਸਫਲ ਕਰਨ ਲਈ ਆਪਣਾ ਜ਼ੋਰ ਘੱਟ, ਅਰਦਾਸ ਗੁਰੂ ਦੇ ਚਰਨਾਂ 'ਚ ਕਰੋ ਕਿ ਐਸੀ ਬੁੱਧ ਦੇ ਮੈਂ ਆਪਣਾ ਕਾਰਜ ਸਫਲ ਕਰ ਸਕਾਂ। ਤੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਵਿਵੇਕ ਬੁੱਧ ਬਖਸ਼ਦੇ ਆ। ਸਭ ਤੋਂ ਵੱਡਾ ਇਲਾਜ ਹਰ ਦੁੱਖ ਦਾ ਗੁਰੂ ਰਾਮਦਾਸ ਮਹਾਰਾਜ ਜੀ ਦੱਸਦੇ ਆ ਕਿ ਜਿਸ ਸਿਮਰਤ ਦੁੱਖ ਮਿਟੈ ਹਮਾਰਾ, ਵੀ ਜਿਸ ਨੂੰ ਸਿਮਰਨ ਕਰਕੇ ਸਾਡਾ ਦੁੱਖ ਹੈ ਜਿਹੜਾ ਉਹ ਮਿਟ ਸਕਦਾ ਹੈ। ਅਰਦਾਸ ਕੀਤੀ ਗੁਰੂ ਦੇ ਚਰਨਾਂ ਵਿੱਚ ਅੰਮ੍ਰਿਤ ਵੇਲੇ ਆ ਕੇ ਸਾਢੇ ਚਾਰ ਵਜੇ ਇੱਕ ਦਿਨ ਆਪਣੇ ਆਪ ਕਹਿ ਦਿੱਤਾ ਕਿ ਮੈਂ ਐਦੂ ਬਾਅਦ ਸ਼ਰਾਬ ਨਹੀਂ ਪੀਆਂਗਾ। ਆਖੋ ਸਤਨਾਮ। ਇਹ ਉਹਦੀਆਂ ਬਖਸ਼ਿਸ਼ਾਂ ਨੇ।
ਇਹ ਉਹਦੀਆਂ ਰਹਿਮਤਾਂ ਨੇ। ਹਰ ਹਰ ਸਤਿਗੁਰ ਪੁਰਖ ਮਿਲਾਵੋ, ਗੁਰ ਮਿਲਿਆ ਸੁਖ ਹੋਈ ਰਾਮ। ਹੇ ਪ੍ਰਮਾਤਮਾ, ਸਾਨੂੰ ਐਸਾ ਗੁਰੂ ਮਹਾਪੁਰਖ ਮਿਲਾ। ਜੇ ਗੁਰੂ ਮਿਲ ਪਏ ਤਾਂ ਫਿਰ ਆਤਮਿਕ ਆਨੰਦ ਪ੍ਰਾਪਤ ਹੋ ਜਾਂਦਾ ਹੈ। ਹਰ ਗੁਣ ਗਾਵੋ ਮੀਤ ਹਮਾਰੇ। ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਹਮੇਸ਼ਾ ਗਾਇਆ ਕਰੋ, ਭਾਵ ਉਹਨੂੰ ਜਪਿਆ ਕਰੋ। ਹਰ ਗੁਣ ਗਾਵੋ ਮੀਤ ਹਮਾਰੇ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਉਪਦੇਸ਼ ਕਰਦੇ ਆ ਕਿ ਐ ਸੱਜਣੋ, ਪਰਮਾਤਮਾ ਦੀ ਸਿਫਤ ਸਲਾਹ ਕਰਿਆ ਕਰੋ, ਉਹਨੂੰ ਹਿਰਦੇ 'ਚ ਉਰ ਧਾਰੇ। ਹਰ ਹਰ ਨਾਮ ਰਖੋ ਉਰ ਧਾਰੇ। ਉਰ ਭਾਵ ਅੰਦਰ ਹਿਰਦੇ ਵਿੱਚ, ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਟਿਕਾ ਕੇ ਰੱਖੋ। ਹਰ ਹਰ ਅੰਮ੍ਰਿਤ ਬਚਨ ਸੁਣਾਵੋ, ਗੁਰ ਮਿਲਿਆ ਪ੍ਰਗਟ ਹੋਈ ਰਾਮ। ਪਰਮਾਤਮਾ ਦੀ ਸਿਫਤ ਸਲਾਹ ਦੇ ਆਤਮਿਕ ਜੀਵਨ ਦੇਣ ਵਾਲੇ ਬੋਲ ਮੈਨੂੰ ਵੀ ਸੁਣਾਇਆ ਕਰੋ ਕਿ ਐ ਸੱਜਣੋ, ਗੁਰੂ ਦੀ ਸ਼ਰਨ ਪੈ ਕੇ ਰਹੋ ਹਮੇਸ਼ਾ, ਕਿਉਂਕਿ ਸਤਸੰਗ ਵਿੱਚ ਕਦੇ ਐਸੀ ਅਰਦਾਸ ਹੁੰਦੀ ਹੈ, ਕਦੇ ਗੁਰੂ ਦੀ ਐਸੀ ਦ੍ਰਿਸ਼ਟੀ ਹੁੰਦੀ ਹੈ ਕਿ ਉਹ ਸਭ ਨੂੰ ਹੀ ਮਾਫ ਕਰ ਦਿੰਦਾ। ਆਖੋ ਸਤਨਾਮ। ਬਾਬਾ ਨੰਦ ਸਿੰਘ ਜੀ ਕਹਿੰਦੇ ਸਤਸੰਗ ਹੋ ਕੇ ਹਟੀ, ਕੀਰਤਨ ਹੋ ਕੇ ਹਟਿਆ ਤੇ ਅਰਦਾਸ ਕੀਤੀ ਕਿ ਐ ਸਤਿਗੁਰੂ ਸੱਚੇ ਪਾਤਸ਼ਾਹ, ਅੱਜ ਜਿੰਨੇ ਵੀ ਸਤਸੰਗ ਵਿੱਚ ਆਏ ਐ ਉਹਨਾਂ ਦੇ ਸਾਰਿਆਂ ਦੇ ਗੁਨਾਹ ਮਾਫ ਕਰ ਦਿਓ। ਆਖੋ ਸਤਨਾਮ। ਆਪਾਂ ਨੂੰ ਕੀ ਪਤਾ ਗੁਰੂ ਨੇ ਕਿਦਨ ਬਖਸ਼ਿਸ਼ ਕਰਨੀ ਹੁੰਦੀ ਹੈ। ਇਸ ਕਰਕੇ ਰੋਜ਼ ਰੋਜ਼ ਜਾਂਦਾ ਰਹੇ ਉਹਦੇ ਸਕੂਲ ਵਿੱਚ, ਰੋਜ਼ ਸੁਣਦਾ ਰਹੇ ਤੇ ਰੋਜ਼ ਅਰਦਾਸ ਕਰਦਾ ਰਹੇ। ਅਰਦਾਸ ਤੇ ਵਿਸ਼ਵਾਸ ਰੱਖ ਤੇ ਗੁਰੂ ਜ਼ਰੂਰ ਸੁਣਦਾ ਹੈ, ਕੋਈ ਸੁਣਾਉਣ ਵਾਲਾ ਹੋਵੇ। ਗੁਰੂ ਛਕਦਾ ਹੈ ਕੋਈ ਛਕਾਉਣ ਵਾਲਾ ਹੋਵੇ, ਗੁਰੂ ਬੋਲਦਾ ਹੈ ਕੋਈ ਬੁਲਾਉਣ ਵਾਲਾ ਹੋਵੇ। ਹਰ ਹਰ ਅੰਮ੍ਰਿਤ ਬਚਨ ਸੁਣਾਵੋ, ਗੁਰ ਮਿਲਿਆ ਪ੍ਰਗਟ ਹੋਈ ਰਾਮ। ਮਧਸੂਦਨ ਹਰ ਮਾਧੋ ਪ੍ਰਾਨਾ। ਜੇ ਵਿਸ਼ਵਾਸ ਨਾ ਆਵੇ ਨਾ ਤੇ ਸਾਰੀ ਉਮਰ ਗੁਰਦੁਆਰਿਆਂ 'ਚ ਫਿਰਦਿਆਂ ਦੀ ਵੀ ਲੰਘ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ ਕਿ ਨਾਮ ਕੀ ਹੈ, ਅਭਿਆਸ ਕੀ ਹੈ, ਬੰਦਗੀ ਕੀ ਹੈ, ਸਿਮਰਨ ਕੀ ਹੈ, ਨਹੀਂ ਪਤਾ ਲੱਗਦਾ। ਮੇਰੇ ਵਰਗੇ ਭਾਵੇਂ ਕੋਲ ਹੀ ਰਹਿੰਦੇ ਆ ਰੋਜ਼।
ਹੇ ਦੂਤਾਂ ਦੇ ਨਾਸ ਕਰਨ ਵਾਲੇ ਮਧਸੂਦਨ, ਮਦ ਭਾਵ ਰਾਖਸ਼ ਨੂੰ ਮਾਰਨ ਵਾਲੇ, ਰਾਖਸ਼ ਬਿਰਤੀ ਨੂੰ ਖਤਮ ਕਰ ਦਿੰਦਾ ਹੈ ਗੁਰੂ। ਅਰਦਾਸ ਕਰਿਆ ਕਰ, ਮਾਲਕਾ ਮੇਰੇ ਘਰ ਦੀ ਇਹ ਸਮੱਸਿਆ ਹੈ, ਤੂੰ ਹੀ ਤਾਂ ਮਨੁੱਖਾ ਜਨਮ ਦਿੱਤਾ, ਤੂੰ ਹੀ ਸ੍ਰਿਸ਼ਟੀ ਦਾ ਮਾਲਕ ਹੈ, ਤੂੰ ਹੀ ਤਾਂ ਸਭ ਕੁਝ ਬਣਾਇਆ ਹੈ ਤੇ ਹੱਲ ਵੀ ਤੇ ਤੂੰ ਹੀ ਕਰ ਸਕਦਾ, ਤੇ ਇੱਥੋਂ ਵੱਡਾ ਕੋਈ ਨਹੀਂ। ਹਾਥੀ ਗੁਰੂ ਅੱਗੇ ਅੱਡਣ ਸਿੱਖ ਲੈ, ਤੈਨੂੰ ਦੁਨੀਆ ਅੱਗੇ ਅੱਡਣੇ ਨਹੀਂ ਪੈਣਗੇ। ਆਖੋ ਸਤਨਾਮ। ਮਧਸੂਦਨ ਹਰ ਮਾਧੋ ਪ੍ਰਾਨਾ, ਉਹ ਤੇ ਮਧੂ ਰਾਖਸ਼ ਨੂੰ ਮਾਰਨ ਵਾਲਾ, ਮਾਇਆ ਦੇ ਪਤੀ, ਹੇ ਮੇਰੇ ਜਿੰਦ ਦੇ ਸਹਾਰੇ ਪ੍ਰਮਾਤਮਾ, ਮੇਰਾ ਮਨ ਤਨ ਅੰਮ੍ਰਿਤ ਮੀਠ ਲਗਾਨਾ, ਮੇਰੇ ਮਨ ਵਿੱਚ ਹਿਰਦੇ ਵਿੱਚ ਆਤਮਿਕ ਜੀਵਨ ਦੇਣ ਵਾਲਾ ਤੇਰਾ ਨਾਮ ਬਸ ਮਿੱਠਾ ਲੱਗਦਾ ਰਵੇ। ਹਰ ਹਰ ਦਇਆ ਕਰਹੁ ਗੁਰ ਮੇਲਹੁ, ਪੁਰਖ ਨਿਰੰਜਨ ਸੋਈ ਰਾਮ। ਕਿ ਹੇ ਪ੍ਰਮਾਤਮਾ ਮੇਰੇ ਉੱਤੇ ਮਿਹਰ ਕਰੋ, ਮੈਨੂੰ ਉਹ ਮਹਾਪੁਰਖ ਗੁਰੂ ਮਿਲਾਓ ਕਿ ਜੋ ਇਸ ਮਾਇਆ ਦੇ ਪ੍ਰਭਾਵ ਤੋਂ ਵੀ ਉੱਪਰ ਹੈ। ਆਖੋ ਸਤਨਾਮ। ਹਰ ਹਰ ਨਾਮ ਸਦਾ ਸੁਖ ਦਾਤਾ। ਗੁਰੂ ਰਾਮਦਾਸ ਮਹਾਰਾਜ ਜੀ ਉਪਦੇਸ਼ ਕਰਦੇ ਹਨ ਕਿ ਪਰਮਾਤਮਾ ਦਾ ਨਾਮ ਸਦਾ ਸੁਖ ਦੇਣ ਵਾਲਾ ਹੈ। ਹਰ ਕੈ ਰੰਗ ਮੇਰਾ ਮਨ ਰਾਤਾ, ਮੇਰਾ ਮਨ ਫਿਰ ਉਸ ਪਰਮਾਤਮਾ ਦੇ ਪ੍ਰੇਮ ਵਿੱਚ ਸਦਾ ਮਸਤ ਰਹਿੰਦਾ ਹੈ। ਐਸੀ ਮਸਤੀ, ਐਸਾ ਰੰਗ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ ਦਿੰਦੇ ਹਨ। ਹਰ ਹਰ ਮਹਾਪੁਰਖ ਗੁਰ ਮਿਲਹੁ, ਗੁਰ ਨਾਨਕ ਨਾਮ ਸੁਖ ਹੋਈ ਰਾਮ। ਹੇ ਸਤਿਗੁਰੂ ਜੀ, ਮੈਨੂੰ ਗੁਰੂ ਮਹਾਪੁਰਖ ਐਸਾ ਮਿਲਾਓ ਕਿ ਹੇ ਸਤਿਗੁਰੂ ਤੇਰੇ ਬਖਸ਼ੇ ਹਰੀ ਨਾਮ ਵਿੱਚ ਜੁੜਿਆ ਮੈਨੂੰ ਆਤਮਿਕ ਆਨੰਦ ਮਿਲਦਾ ਹੈ। ਇਸ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਕਿੰਨੀ ਸ਼ਕਤੀ, ਕਿੰਨੀ ਪਾਵਰ, ਕਿੰਨੀ ਕਿਰਪਾ ਹੋਏਗੀ ਉਹਦੇ ਨਾਮ ਵਿੱਚ, ਜਿਹੜਾ ਗੁਰੂ ਰਾਮਦਾਸ ਮਹਾਰਾਜ ਜੀ ਸਾਨੂੰ ਕਹਿ ਰਹੇ ਨੇ ਕਿ ਹਰ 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 ਨਾਮ ਜਪਾਹਾ, ਕਿ ਸਦਾ ਪਰਮਾਤਮਾ ਦਾ ਨਾਮ ਜਪਿਆ ਕਰ। ਤੇ ਜੇ ਮੰਨ ਲਈਏ ਗੁਰੂ ਰਾਮਦਾਸ ਦੀ ਗੱਲ ਤੇ ਕਿੱਡੀ ਰਹਿਮਤ ਹੋਣੀ ਆ। ਆਖੋ ਸਤਨਾਮ। ਕਿਉਂਕਿ ਇਹ ਕਿਸੇ ਇਨਸਾਨ ਦੀ ਆਵਾਜ਼ ਨਹੀਂ ਹੈ, ਇਹ ਗੁਰੂ ਰਾਮਦਾਸ ਮਹਾਰਾਜ ਦੀ ਆਵਾਜ਼ ਹੈ। ਜੈਤਸਰੀ ਮਹੱਲਾ ਚੌਥਾ। ਹਰ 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 ਨਾਮ ਜਪਾਹਾ, ਕਿ ਸਦਾ ਹਰੀ ਦਾ, ਪਰਮਾਤਮਾ ਦਾ ਨਾਮ ਜਪਿਆ ਕਰ, ਇਹ ਲਾਹਾ ਲੈ ਲੈ। ਕਿਹੜਾ? ਗੁਰਮੁਖ ਨਾਮ ਸਦਾ ਲੈ ਲਾਹਾ, ਕਿ ਗੁਰੂ ਜੀ ਦੀ ਸ਼ਰਨ ਪੈ ਕੇ ਸਦਾ ਪਰਮਾਤਮਾ ਦੇ ਨਾਮ ਦੀ ਖੱਟੀ ਖੱਟਦਾ ਰਹਿ, ਇਹ ਨਹੀਂ ਨਾਲ ਜਾਣਾ। ਸਰੀਰ, ਰਿਸ਼ਤੇ, ਮਾਇਆ, ਇਹ ਤੇਰੇ ਵਰਤਣ ਲਈ ਹੈ, ਤੂੰ ਵਰਤਦਾ ਰਹਿ, ਪਰ ਨਾਮ ਉਦੋਂ ਵੀ ਕੰਮ ਕਰਦਾ ਜਦੋਂ ਤੇਰਾ ਸਰੀਰ ਵੀ ਖਤਮ ਹੋ ਜਾਂਦਾ। ਆਖੋ ਸਤਨਾਮ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜਿੱਥੈ ਲੇਖਾ ਮੰਗੀਐ, ਜਿੱਥੇ ਤੇਰਾ ਲੇਖਾ ਹੋਣਾ ਤਿੱਥੈ ਖੜੇ ਦਿਸਨ। ਗੁਰੂ ਨਾਲ ਪ੍ਰੀਤ ਹੈ ਤੇ ਗੁਰੂ ਅੱਗੇ ਖੜਾ ਦਿਸੇਗਾ। ਆਖੋ ਸਤਨਾਮ। ਗੁਰਮੁਖ ਨਾਮ ਸਦਾ ਲੈ ਲਾਹਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਗੁਰੂ ਜੀ ਦੀ ਸ਼ਰਨ ਪੈ ਕੇ ਪਰਮਾਤਮਾ ਦੇ ਨਾਮ ਦੀ ਖੱਟੀ ਖੱਟਦੇ ਰਹੋ। ਹਰ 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 ਭਗਤ ਦ੍ਰਿੜਾਵੋ, ਹਰ ਹਰ ਨਾਮ ਅਮਾਹਾ ਰਾਮ। ਕਿ ਪਰਮਾਤਮਾ ਦੀ ਭਗਤੀ ਆਪਣੇ ਹਿਰਦੇ ਵਿੱਚ ਪੱਕੀ ਕਰਕੇ ਪਰਮਾਤਮਾ ਦਾ ਨਾਮ ਮਨੁੱਖ ਦੇ ਮਨ ਵਿੱਚ ਐਸਾ ਆਨੰਦ ਪੈਦਾ ਕਰਦਾ ਹੈ। ਹਰ ਹਰ ਨਾਮ ਦਇਆਲ ਧਿਆਹਾ, ਹਰ ਹਰ ਨਾਮ ਦਇਆਲ ਧਿਆਹਾ, ਕਿ ਪਰਮਾਤਮਾ ਦਇਆ ਦਾ ਸੋਮਾ ਹੈ। ਉਹ ਦਇਆ ਦੇ ਸੋਮੇ ਕਿਰਪਾਲੂ ਦਿਆਲੂ ਪਰਮਾਤਮਾ ਨੂੰ ਤੂੰ ਹਮੇਸ਼ਾ ਸਿਮਰਦਾ ਰਿਹਾ ਕਰ। ਹਰ ਕੈ ਰੰਗ ਸਦਾ ਗੁਣ ਗਾਹਾ, ਕਿ ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਟਿਕ ਕੇ ਉਹਦੇ ਗੁਣਾਂ ਨੂੰ ਗਾਉਂਦਾ ਰਹੇ। ਹਰ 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 ਜਸ ਘੂਮਰ ਪਾਵੋ, ਮਿਲ ਸਤ ਸੰਗ ਓ ਮਾਹਾਰਾਮ। ਕਿ ਸਦਾ ਉਹਦੀ ਸਿਫਤ ਸਲਾਹ ਕਰਦਾ ਰਿਹਾ ਕਰ। ਸਿਫਤ ਸਲਾਹ ਮਨ ਨੂੰ ਮਸਤ ਕਰਨ ਵਾਲਾ ਇੱਕ ਐਸਾ ਨਾਚ ਹੈ, ਉਹ ਨਾਚ ਨੱਚੋ। ਹਰ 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 ਜਸ ਘੂਮਰ ਪਾਵੋ। ਘੂਮਰ ਭਾਵੋ ਭਾਵ ਨੱਚਣਾ, ਜਿਹੜਾ ਆਮ ਨੱਚਣਾ ਏ ਸਾਡੇ ਮਨ ਦਾ ਚਾਅ ਹੈ, ਇਹ ਸਾਡੀਆਂ ਸੰਸਾਰਕ ਖੁਸ਼ੀਆਂ ਨੇ। ਕਿਉਂਕਿ ਬਾਣੀ ਦੱਸਦੀ ਹੈ, ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੇਰੇ ਮਨ ਦਾ ਚਾਅ ਹੀ ਹੈ। ਗੁਰੂ ਸਾਹਿਬ ਨਹੀਂ ਕਹਿੰਦੇ ਹਨ। ਆਓ ਸਖੀ ਹਰ ਮੇਲ ਮਿਲਾਹਾਂ। ਇਸ ਕਰਕੇ ਹੇ ਸਤਸੰਗੀਓ, ਆਓ ਰਲ ਕੇ ਮਾਲਕ ਦੇ ਚਰਨਾਂ ਨਾਲ ਜੁੜੀਏ। ਆਓ ਸਖੀ ਹਰ ਮੇਲ ਮਿਲਾਹਾਂ, ਸੁਣ ਹਰ ਕਥਾ ਨਾਮ ਲੈ ਲਾਹਾ। ਮਹਾਰਾਜ ਕਹਿੰਦੇ ਸਿਫਤ ਸਲਾਹ ਦੀਆਂ ਗੱਲਾਂ ਸੁਣ ਕੇ ਪਰਮਾਤਮਾ ਦੇ ਨਾਮ ਦੀ ਸਿਮਰਨ ਦੀ ਖੱਟੀ ਖੱਟਦੇ ਰਹੋ, ਜਿਸ ਤਰ੍ਹਾਂ ਆਪ ਜੀ ਸਰਵਣ ਕਰ ਰਹੇ ਹੋ। ਇਹ ਗੁਰੂ ਰਾਮਦਾਸ ਮਹਾਰਾਜ ਜੀ ਇਹੀ ਕਹਿੰਦੇ ਆ ਕਿ ਆਓ ਬੈਠੀਏ ਰਲ ਕੇ, ਕਰਨਾ ਕੀ ਹੈ? ਸੁਣ ਹਰ ਕਥਾ ਨਾਮ ਲੈ ਲਾਹਾ, ਕਿ ਨਾਮ ਦਾ ਲਾਹਾ ਲੈ ਤੇ ਗੁਰੂ ਦੀਆਂ ਗੱਲਾਂ ਸੁਣਿਆ ਕਰ। ਹਰ ਹਰ ਕਿਰਪਾ ਧਾਰ ਗੁਰ ਮਿਲੋ, ਗੁਰ ਮਿਲਿਆ ਹਰ ਉਮਾਹਾ ਰਾਮ। ਕਿ ਮਾਲਕ ਦੇ ਦਰ ਤੇ ਇਹ ਅਰਦਾਸ ਕਰ ਕਿ ਸਤਿਗੁਰੂ ਜੀ ਸਾਨੂੰ ਇਸ ਮਨੁੱਖਾ ਜਨਮ ਦੇ ਅੰਦਰ ਪੂਰਾ ਗੁਰੂ ਮਿਲ ਪਵੇ, ਤੇ ਹੇ ਸਤਸੰਗੀਓ, ਜੇ ਗੁਰੂ ਮਿਲ ਪਵੇ ਤਾਂ ਹਿਰਦੇ ਵਿੱਚ ਇੱਕ ਐਸਾ ਆਨੰਦ ਪੈਦਾ ਹੋ ਜਾਂਦਾ ਹੈ ਜੋ ਕਦੇ ਵਿਸਰਦਾ ਨਹੀਂ ਹੈ। ਕਰ ਕੀਰਤ ਜਸ ਅਗਮ ਅਥਾਹ, ਉਹ ਅਪਹੁੰਚ ਅਤੇ ਡੂੰਘੇ ਜਿਗਰੇ ਵਾਲੇ ਪਰਮਾਤਮਾ ਦੀ ਸਿਫਤ ਸਲਾਹ ਕਰਕੇ, ਜਸ ਕਰਕੇ ਕੀ ਹੁੰਦਾ? ਖਿਨ ਖਿਨ RAM ਨਾਮ ਗਵਾਹਾ, ਹਰ ਵੇਲੇ ਉਹਦਾ ਨਾਮ ਮਹਾਰਾਜ ਕਹਿੰਦੇ ਜਪਦਾ ਰਿਹਾ ਕਰ। ਮੋਹ ਕੋ ਧਾਰ ਕਿਰਪਾ ਮਿਲੀਐ ਗੁਰਦਾਤੇ, ਹਰ ਨਾਨਕ ਭਗਤ ਉਮਾਹਾ ਰਾਮ। ਸਤਿਗੁਰੂ ਜੀ ਕਹਿੰਦੇ ਕਿ ਨਾਮ ਦੀ ਦਾਤ ਦੇਣ ਵਾਲੇ ਗੁਰੂ ਮੇਰੇ ਉੱਤੇ ਮਿਹਰ ਕਰੋ ਕਿ ਮੈਨੂੰ ਤੁਹਾਡਾ ਮਿਲਾਪ ਹੋ ਜਾਏ ਤੇ ਤੇਰੇ ਮਿਲਾਪ ਦੀ ਬਰਕਤ ਨਾਲ ਮੇਰੇ ਅੰਦਰ ਭਗਤੀ ਕਰਨ ਦਾ ਚਾਅ ਪੈਦਾ ਹੋ ਜਾਵੇ। ਐਸੀ ਕਿਰਪਾ ਕਰੋ ਮੇਰੇ ਤੇ, ਕਿਰਪਾ ਕਰੋ ਦੀਨ ਕੇ ਦਾਤੇ। ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ, ਮਾਟੀ ਕਾ ਕਿਆ ਧੋਪੈ ਸੁਆਮੀ ਮਾਨਸ ਕੀ ਗਤ ਇਹੀ ਵਿਸਰ ਨਾਹੀ ਦਾਤਾਰ। ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪ।